ਪੂਰੇ ਹੈਵੀ ਸੂਟ ਲੈਤੀ ਭੈਣਾਂ ਵਾਸਤੇ, ਫਰੰਟ ਪੂਰੇ ਹੈਵੀ ਨੇ, ਸਾਰਾ ਹੈਂਡ ਵਰਕ ਆ। ਮਾਰਕੀਟ ਰੇਟ ਹੈਗੀ ਇਹਦਾ ਸੋਲਾਂ ਸੋਲਾਂ ਸੌ ਰੁਪਏ ਮੰਗੀ ਜਾਂਦੀ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ। ਭੈਣਾਂ ਦੇ ਫਾਇਦੇ ਕਰਨੇ ਆ, ਰੇਟ ਸਿਰਫ ਹੈਗੀ ਸਾਢੇ ਅੱਠ ਸੌ ਰੁਪਏ। ਸਾਰਾ ਫਰੰਟ ਹੈਵੀ ਆ, ਬਾਹਾਂ ਤੇ ਕਢਾਈ ਆਊਗੀ, ਨਾਲ ਆਉਣਗੇ ਦੁਪੱਟੇ ਕਢਾਈ ਵਾਲੇ ਪਿਓਰ ਚਨੂਨ ਦੇ ਢਾਈ ਢਾਈ ਮੀਟਰ ਦੇ। ਲਓ ਜੀ, ਫੁੱਲ ਲੈਂਥ ਦੁਪੱਟੇ ਨੇ। ਡਿਜ਼ਾਈਨ ਦੋ ਮਿਲਣਗੇ ਭੈਣਾਂ ਨੂੰ ਇਸ 'ਚ। ਸਾਰਾ ਫਰੰਟ ਜਾਲ ਮਿਲੂਗਾ, ਪੂਰੇ ਹੈਵੀ ਸੂਟ ਨੇ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ ਵੇਚੀ ਹੈ ਨਾ ਮਾਰਕੀਟ, ਆਪਣਾ ਰੇਟ ਸਿਰਫ ਸਾਢੇ ਅੱਠ ਸੌ। ਜਿਹੜੀਆਂ ਭੈਣਾਂ ਕਰਕੇ ਆਉਣਗੇ ਵੀਡੀਓ ਸ਼ੇਅਰ, ਪੇਜ ਕਰਕੇ ਆਉਣਗੇ ਫੋਲੋ। ਚੈੱਕ ਕਰ ਲਓ ਦੁਪੱਟੇ ਕਢਾਈਆਂ ਵਾਲੀ, ਨਾਲ ਬਾਹਾਂ ਤੇ ਕਢਾਈ ਆਊਗੀ। ਚੈੱਕ ਕਰਾਓ ਜੀ, ਬਾਹਾਂ ਤੇ ਕਢਾਈ ਆ, ਫਰੰਟ ਪੂਰੇ ਹੈਵੀ ਆ। ਰੰਗ ਚਾਰ ਆਉਣਗੇ ਇਸ 'ਚ। ਜਿਹੜਾ ਵਧੀਆ ਲੱਗਦਾ ਸਕਰੀਨਸ਼ਾਟ ਕਰਕੇ ਚਾਹੇ ਮੰਗਾ ਲਓ ਆਨਲਾਈਨ, ਚਾਹੇ ਆ ਕੇ ਲੈ ਜਾਓ ਦੁਕਾਨ ਤੇ। ਲਓ ਜੀ, ਇੱਕ ਡਿਜ਼ਾਈਨ ਆਹ ਆਪਣੇ ਕੋਲ, ਪੂਰਾ ਹੈਂਡ ਵਰਕ ਵਾਲੇ ਸੂਟ ਆ, ਫਰੰਟ ਪੂਰੇ ਹੈਵੀ ਆ। ਰੇਟਾਂ ਦਾ ਚੈਲੰਜ, ਪੰਦਰਾਂ ਸੌ ਸੋਲਾਂ ਸੌ ਵਿਕਣ ਵਾਲੇ ਸਿਰਫ ਸਾਢੇ ਅੱਠ ਸੌ। ਜਿਹੜੀਆਂ ਭੈਣਾਂ ਕਰਕੇ ਆਉਣੀਆਂ ਵੀਡੀਓ ਸ਼ੇਅਰ, ਪੇਜ ਕਰਕੇ ਆਉਣੀ ਆ ਫੋਲੋ।